ਸਤਿ ਸ਼੍ਰੀ ਅਕਾਲ ਜੀ। STORY KING PUNJABI KAHANIYA channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅਤੇ ਪਿਛਲੀ ਕਹਾਣੀ ਵਿੱਚ ਤੁਹਾਨੂੰ ਸ਼ੇਅਰ ਬਾਜ਼ਾਰ ਬਾਰੇ ਜਾਣਕਾਰੀ ਦਿੱਤੀ ਗਈ ਸੀ, ਜਿਸ ਦਾ ਨਾਮ ਸੀ ਕੀ ਹੈ ਸ਼ੇਅਰ ਬਾਜ਼ਾਰ, ਅਤੇ ਉਸੇ ਕਹਾਣੀ ਦਾ ਹੀ ਇੱਕ ਨਵਾਂ ਭਾਗ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਜਿਸ ਦਾ ਨਾਮ ਹੈ ਕੀ ਹੈ nifty 50। ਆਓ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। nifty 50 ਉਹ ਬਲਾ ਹੈ ਜੋ ਤੁਹਾਨੂੰ ਆਰਾਮਦਾਇਕ ਜ਼ਿੰਦਗੀ ਦੇ ਸਕਦੀ ਹੈ। ਇਹ ਉਹ ਬਲਾ ਹੈ ਜਿੱਥੇ ਤੁਹਾਡਾ ਪੈਸਾ ਘੱਟ ਰਿਸਕ ਵਿੱਚ FD ਦੇ ਰਿਟਰਨ ਤੋਂ ਜ਼ਿਆਦਾ ਰਿਟਰਨ ਦੇ ਸਕਦਾ ਹੈ। nifty 50 ਦਾ ਮਤਲਬ ਹੈ ਕਿ ਇੰਡੀਅਨ ਸ਼ੇਅਰ ਮਾਰਕੀਟ ਦੀਆਂ ਵੈਲੂਏਸ਼ਨ ਮਾਰਕੀਟ ਕੈਪ ਦੇ ਹਿਸਾਬ ਨਾਲ ਟੋਪ ਦੀਆਂ 50 ਕੰਪਨੀਆਂ। ਇਹ ਉਹ 50 ਕੰਪਨੀਆਂ ਨੇ ਜਿਨ੍ਹਾਂ ਦੇ ਉੱਤੇ ਥੱਲੇ ਹੋਣ ਨਾਲ nifty 50 ਵੀ ਉੱਤੇ ਥੱਲੇ ਹੁੰਦੀ ਹੈ। ਇਹ ਬਦਲਦੀਆਂ ਵੀ ਰਹਿੰਦੀਆਂ ਹਨ। ਹੋ ਸਕਦਾ ਹੈ ਜੋ 50 ਕੰਪਨੀਆਂ nifty 50 ਵਿੱਚ ਅੱਜ ਨੇ, ਉਹਨਾਂ ਵਿੱਚੋਂ ਕੁਝ ਅੱਗੇ ਜਾ ਕੇ nifty 50 ਵਿੱਚ ਨਾ ਰਹਿਣ। ਖੈਰ, ਇਸ ਦਾ ਸਾਡੇ ਇਨਵੈਸਟ ਕੀਤੇ ਪੈਸੇ 'ਤੇ ਕੋਈ ਖਾਸ ਅਸਰ ਨਹੀਂ ਪਏਗਾ, ਕਿਉਂਕਿ ਸਾਡਾ ਪੈਸਾ ਹਮੇਸ਼ਾ ਸ਼ੇਅਰ ਮਾਰਕੀਟ ਦੀਆਂ ਟੋਪ 50 ਕੰਪਨੀਆਂ ਵਿੱਚ ਹੀ ਲੱਗੇਗਾ। nifty 50 ਵਿੱਚ ਪੈਸਾ ਕਿਵੇਂ ਲਗਾਇਆ ਜਾਏ? ਖੈਰ, ਇਹ ਦੱਸਣ ਤੋਂ ਪਹਿਲਾਂ ਮੈਂ ਇਹ ਦੱਸ ਦੇਵਾਂ ਕਿ ਸ਼ੇਅਰ ਬਾਜ਼ਾਰ ਇੱਕ ਰਿਸਕੀ ਇਨਵੈਸਟਮੈਂਟ ਇੰਸਟਰੂਮੈਂਟ ਹੈ। ਇੱਥੇ ਤੁਹਾਨੂੰ FD ਵਾਂਗ ਫਿਕਸਡ ਗਰੰਟੀ ਵਾਲਾ ਰਿਟਰਨ ਨਹੀਂ ਮਿਲਦਾ। ਰਿਸੈਸ਼ਨ ਦੇ ਟਾਈਮ 'ਤੇ ਸ਼ੇਅਰ ਬਾਜ਼ਾਰ ਕਈ ਕਈ ਸਾਲਾਂ ਤੱਕ ਥੱਲੇ ਹੀ ਰਹਿੰਦਾ ਅਤੇ ਤੁਹਾਡਾ ਪੈਸਾ ਤੁਹਾਨੂੰ ਘਾਟਾ ਦਿਖਾ ਰਿਹਾ ਹੁੰਦਾ। ਜੇਕਰ ਤੁਸੀਂ ਇਹ ਸ਼ਰਤਾਂ ਮੰਨਦੇ ਹੋ ਕਿ ਮੈਂ ਆਪਣੇ ਪੈਸੇ ਨੂੰ ਇੱਥੇ ਲੰਮੇ ਸਮੇਂ ਲਈ ਇਨਵੈਸਟ ਕਰਾਂਗਾ ਅਤੇ ਘਾਟਾ ਦੇਖ ਕੇ ਡਰਾਂਗਾ ਨਹੀਂ, ਤਾਂ ਫਿਰ ਤੁਸੀਂ ਮਾਰਕੀਟ ਵਿੱਚ ਆ ਸਕਦੇ ਹੋ, ਨਹੀਂ ਤਾਂ ਇਹ ਮਾਰਕੀਟ ਤੁਹਾਡੇ ਲਈ ਨਹੀਂ ਹੈ। ਤੁਸੀਂ ਡਾਕਖਾਨੇ 'ਚ FD ਕਰਾਓ ਬਸ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਜੋ ਇਹ ਸ਼ਰਤਾਂ ਮੰਨਣ ਲਈ ਤਿਆਰ ਨੇ ਅਤੇ ਉਹ ਇਹ ਜਾਣਨਾ ਚਾਹੁੰਦੇ ਨੇ ਕਿ nifty 50 ਵਿੱਚ ਪੈਸੇ ਕਿਵੇਂ ਲਾਏ ਜਾਣ। ਦੇਖੋ ਜੀ, nifty 50 ਅਸਲ ਵਿੱਚ ਇੱਕ ਇੰਡੈਕਸ ਹੈ। ਇਹ ਅਸਲ ਵਿੱਚ ਟੋਪ 50 ਕੰਪਨੀਆਂ ਦੀ ਵੇਟਡ ਐਵਰੇਜ ਨੂੰ ਦਰਸਾਉਂਦੀ ਹੈ। ਆਸਾਨ ਭਾਸ਼ਾ ਵਿੱਚ ਇਹ ਇੱਕ 50 ਕੰਪਨੀਆਂ ਦਾ ਪੋਰਟਫੋਲੀਓ ਹੈ, ਜਿਸ ਵਿੱਚ ਟੌਪ ਦੀਆਂ 50 ਕੰਪਨੀਆਂ ਨੂੰ ਅਲੱਗ-ਅਲੱਗ ਫੈਕਟਰ ਦੇ ਹਿਸਾਬ ਨਾਲ, ਅਲੱਗ-ਅਲੱਗ ਪਰਸੈਂਟ ਦੇ ਹਿਸਾਬ ਨਾਲ ਜੋੜਿਆ ਗਿਆ ਹੈ, ਜਿਸ ਦਾ ਮਤਲਬ ਇਹ ਹੈ ਕਿ ਜਿਸ ਦਾ ਪਰਸੈਂਟ ਜ਼ਿਆਦਾ ਹੋਵੇਗਾ, ਉਹ ਪੋਰਟਫੋਲੀਓ ਜਾਂ nifty 50 ਤੇ ਓਨਾ ਹੀ ਅਸਰ ਪਾਏਗਾ। ਜੇਕਰ ਉਹ ਬਹੁਤ ਜ਼ਿਆਦਾ ਉੱਪਰ ਜਾਏਗਾ ਤਾਂ nifty 50 ਵੀ ਉੱਪਰ ਜਾਏਗਾ। ਜੇਕਰ ਉਹ ਬਹੁਤ ਜ਼ਿਆਦਾ ਥੱਲੇ ਜਾਏਗਾ ਤਾਂ nifty 50 ਵੀ ਥੱਲੇ ਜਾਏਗਾ। ਤੁਸੀਂ ਜੇਕਰ ਸਿੱਧਾ nifty 50 ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਗੂਗਲ ਤੋਂ nifty 50 ਦੀਆਂ ਸਾਰੀਆਂ ਕੰਪਨੀਆਂ ਦੀ ਪਰਸੈਂਟੇਜ ਕੱਢ ਕੇ ਉਸ ਦੇ ਹਿਸਾਬ ਨਾਲ ਉਹਨਾਂ ਵਿੱਚ ਆਪਣਾ ਪੈਸਾ ਲਗਾ ਸਕਦੇ ਹੋ, ਜੋ ਮੇਰੇ ਹਿਸਾਬ ਨਾਲ ਇੱਕ ਸਿਆਣਾ ਫੈਸਲਾ ਨਹੀਂ ਹੋਏਗਾ, ਕਿਉਂਕਿ ਇੱਕ ਤਾਂ ਇਸ ਵਿੱਚ ਫੰਡ ਬਹੁਤ ਲੱਗੇਗਾ ਅਤੇ ਦੂਸਰਾ ਇਸ ਦੇ ਵਿੱਚ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ, ਜਿਨ੍ਹਾਂ ਦੇ ਹਿਸਾਬ ਨਾਲ ਤੁਹਾਨੂੰ ਵੀ ਆਪਣੇ ਪੋਰਟਫੋਲੀਓ ਨੂੰ ਬਦਲਣਾ ਪਏਗਾ। ਦੂਸਰੇ ਹੋਰ ਬਹੁਤ ਤਰੀਕੇ ਨੇ ਜਿਨ੍ਹਾਂ ਨਾਲ ਤੁਸੀਂ ਇਸ ਵਿੱਚ ਇਨਵੈਸਟ ਕਰ ਸਕਦੇ ਹੋ। ਪਹਿਲਾ ਟਾਈਟਲ ਵੀ ਇੱਕ ਸੂਚਕਾਂਕ ਮਿਊਚੁਅਲ ਫੰਡ, ਦੋ ETF। ਇਹ ਦੋਵੇਂ ਹੀ ਇੰਡੈਕਸ ਦੇ ਹਿਸਾਬ ਨਾਲ ਹੀ ਰਿਟਰਨ ਦਿੰਦੇ ਨੇ। ਇਹ ਦੋਵਾਂ ਬਾਰੇ ਡਿਟੇਲ ਵਿੱਚ ਕਿਸੇ ਹੋਰ ਭਾਗ ਵਿੱਚ ਦੱਸਾਂਗੇ। ਕਹਾਣੀ ਨੂੰ ਅੰਤ ਤੱਕ ਸੁਣਨ ਅਤੇ ਪੜ੍ਹਨ ਲਈ ਬਹੁਤ ਬਹੁਤ ਧੰਨਵਾਦ। ਔਰ ਹਾਂ, ਜੇਕਰ ਅੱਜ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜੇਕਰ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਸਕਣ। ਜਲਦ ਹੀ ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਬਹੁਤ ਬਹੁਤ ਧੰਨਵਾਦ।